ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹੇਗਾ ਬਈ।
Mobile number?
Mobile number 9501926872 ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲਵੇ।
ਸਹੀ ਆ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਆਉਂਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ।
ਹੁਣ ਡਾਕਟਰ ਇੱਕ ਵਹਿੜ ਮੰਨੇ ਆਪਣੇ ਕੋਲੇ ਸੂਈ ਹੈਗੀ ਤੇ ਇੱਕ ਸੂਈ ਸਵਾਈ ਆਈ ਹੈਗੀ ਆਪਣੇ ਕੋਲੇ।
ਠੀਕ ਹੈ ਬਾਈ।
ਹਾਂ ਬਈ।
ਓਕੇ ਬਾਈ। ਬਾਈ ਕਿਹੜਾ ਸੂਆ ਸੂਈ ਹੈ ਵਹਿੜ?
ਇਹ ਦੂਜਾ ਸੂਆ ਸੂਈ ਹੈ ਬਈ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਸ਼ਾਮ ਨੂੰ ਸੂਈ ਹੈਗੀ।
ਬੱਚਾ ਕੀ ਦਿੱਤਾ?
ਬੱਚਾ ਇਹਦਾ ਡਾਕਟਰ।
ਠੀਕ ਆ ਬਾਈ। ਤੇ ਕਿੰਨਾ ਕੁ ਬੌਲਾ ਬੋਲਾ ਦੁੱਧ ਦੇ ਦੂ ਐਸਟੀਮੇਟ?
ਮੰਨ ਕੇ ਚੱਲ ਡਾਕਟਰ ਕਿੱਥੋਂ ਲਈ ਉਹਨਾਂ ਦਾ 26-27 ਕਿਲੋ ਚੋਇਆ ਦੱਸਿਆ ਹੈਗਾ।
ਓਕੇ।
ਤੇ ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਐਨੀ ਕਹੀ ਕਿੰਨੀ ਕਹੀ।
ਫੁੱਲ ਕੱਦ, ਫੁੱਲ ਬਰੀਡ, ਬੱਚਾ ਆ ਗਿਆ ਮਗਰ ਬੱਚਾ। ਤੇ ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਬੜੀ ਚੰਗੀ ਹੈ ਨਾ ਬਾਈ।
ਬਾਕੀ ਡਾਕਟਰ ਪੁੱਠੇ ਪਾਸੇ ਦੀ ਬਹਿ, ਸਿੱਧੇ ਪਾਸੇ ਦੀ, ਕਹਿਣਾ ਕਰਨਾ ਜਮੀ ਨਹੀਂ ਕੁਛ।
ਪੂਰਾ ਪੰਡ ਵਾਲਾ ਲੇਵਾ ਹਨਾ। ਕਿਆ
ਬਾਕੀ ਲੇਵੇ ਦੀ ਕੁਆਲਿਟੀ ਦੇਖ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ ਲੱਗਿਆ ਕਿ ਨਹੀਂ ਬਾਈ?
ਬਾਕੀ ਡਾਕਟਰ
ਲੇਵਾ ਲੂਵਾ ਬੜਾ ਚੰਗਾ ਨਾ ਕਰਮ ਵਾਲੀ ਦਾ।
ਬਾਕੀ ਡਾਕਟਰ ਆਰਡਰ ਉਡਰ ਵਹਿੜ ਦਾ ਕਿੰਨਾ ਕਹਦੀ ਓਨਾ ਚੰਗਾ ਹੈਗਾ।
ਸਹੀ ਆ।
ਬਾਕੀ ਡਾਕਟਰ ਉੱਪਰ ਆਇਆ ਮੰਨੀ ਜਾਂਦੀ ਆਈ ਕਰਕੇ, ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ
ਕਿਵੇਂ ਮਰਜ਼ੀ ਬੈਠਾ ਰਹੇ ਡਾਕਟਰ। ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ।
ਕਿਆ ਬਾਤ ਆ ਬਾਈ, ਪੰਡ ਸਹੀ ਗੱਲ ਆ।
ਪੰਡ ਵਾਲਾ ਲੇਵਾ ਲੱਗਿਆ ਡਾਕਟਰ। ਦੇ ਡਾਕਟਰ ਮਗਰ ਲੱਤਾਂ ਤੇ ਫਿਰਦਾ ਹੈਗਾ।
ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਦੇਖ ਬਾਈ ਕਿ ਨਹੀਂ।
ਬਾਕੀ ਡਾਕਟਰ
ਕੱਲੀ ਨਾੜ ਨਾ ਇਹ ਖੜੀ ਹੈਗੀ। ਕਿਆ
ਬਾਕੀ ਡਾਕਟਰ ਨਾੜਾਂ ਦੇਖੀ, ਮਗਰੋਂ ਆਰਡਰ ਉਡਰ ਦੇਖ ਲੈ ਕਿੰਨਾ ਚੰਗਾ ਲੱਗਿਆ। ਬਾਕੀ ਸੀਲ ਠੰਡੀ ਡਾਕਟਰ ਕਰਮ ਵਾਲੀ ਇੰਨੀ ਕੁ ਹੈਗੀ, ਕਿੰਨੀ ਕਹਿ ਦਈਏ।
ਸਹੀ ਗੱਲ ਆ ਬਾਈ।
ਕਹਿਣਾ ਕਰਨਾ ਦੇਖੀ ਲੈ ਜਮੇ ਨਹੀਂ ਕੁਛ।
ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚਾ, ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਆਪਾਂ ਨਹੀਂ ਕਹਿਣਾ ਬਾਕੀ ਦੁੱਧ ਕਿੰਨਾ ਦੇ ਦੂਗੀ, ਕਿਵੇਂ ਵਹਿੜ ਦੇ ਰੰਗ ਢੰਗ ਹੈਗੇ।
ਸਹੀ ਆ।
ਮਾਲਕਾਂ ਦੇ ਕਹਿਣ ਮੁਤਾਬਕ ਕਿ 28-29 ਕਿਲੋ ਦੁੱਧ ਪਾ ਦੂਗੀ।
ਓਕੇ ਬਾਈ।
ਬਾਕੀ ਡਾਕਟਰ ਕਰਮ ਵਾਲੀ ਆਈ ਕਰਕੇ ਉੱਪਰ ਐ ਮੰਨੀ ਜਾਂਦੀ ਹੈਗੀ, ਸੀਲ ਠੰਡੀ ਇੰਨੀ ਕੁ ਕਿੰਨੀ ਕਹਿ ਦਈਏ।
ਠੀਕ ਹੈ ਬਾਈ।
ਤੇ ਬਾਕੀ ਡਾਕਟਰ ਦਾ ਫੇਸ ਫੂਸ ਵੇਖ ਲੱਗਿਆ ਬੈੜ ਨੂੰ।
ਫੇਸ ਫੂਸ ਬੜਾ ਪਿਆਰਾ ਹੈ ਨਾ ਕਰਮਾਂ ਦਾ। ਕੀ ਬਾਤ ਆ ਬਾਈ।
ਇੱਕ ਨੰਬਰ ਹੈ। ਬਾਕੀ ਡਾਕਟਰ ਕੱਦ ਦਿਖਾ ਦੇ ਨਾਲ ਖੜ ਕੇ। ਤੇ ਬਾਕੀ ਡਾਕਟਰ ਸੀਲ ਠੰਡੀ ਦੇਖ ਲੈ ਇੰਨੀ ਕੁ ਹੈਗੀ।
ਸਹੀ ਹੈ।
ਕਿੰਨੀ ਕਹਿ ਦਈਏ ਲੈ, ਕਿਵੇਂ ਮਰਜ਼ੀ ਬੈਠਾ ਰਹੇ।
ਤੇ ਮੁੱਲ ਤਾਂ ਜਾਇਜ਼ ਹੋ?
ਕਹਿਣਾ ਹਾਂ ਡਾਕਟਰ, ਮੁੱਲ ਜਮਾ ਜਾਇਜ਼ ਹੋਊਗਾ।
ਠੀਕ ਹੈ ਬਾਈ।
ਬਾਕੀ ਡਾਕਟਰ ਫੇਸ ਫੂਸ ਦੇ ਕਿੰਨਾ ਚੰਗਾ ਲੱਗਿਆ।
ਕੱਦ ਲੰਮੀ ਲੰਮੀ ਫੁੱਲ ਹੈ ਕਿ ਨਹੀਂ?
ਹਾਂ, ਬਾਕੀ ਅਡਰ ਦੇ ਡਾਕਟਰ ਮੈਂ, ਬਾਕੀ ਡਾਕਟਰ ਮਨ ਉੱਪਰ ਹੀ ਕਰ ਦੇਖੀ ਲੈ, ਮੈਂ ਹੀ ਬਹਿ ਜਾ ਥੱਲੇ ਲੈ।
ਸਹੀ ਗੱਲ ਹੈ, ਕਹਿਣਾ
ਜਮੀ ਨਹੀਂ ਕੁਛ ਕਹਿਣਾ ਕਰਨਾ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਪੂਰਾ ਚੈੱਕ ਕਰੋ ਕਰਮਾਂ ਦਾ ਕਮਾਲ ਦਾ ਪੂਰਾ ਪੰਡ ਵਾਲਾ ਲੇਵਾ, ਥਣ ਥੁਣ ਬਾਹਲਾ ਚੰਗਾ ਲੱਗਿਆ ਕਰਮਾਂ ਦੀ। ਕਿਆ ਬਾਤ।
ਬਾਕੀ ਸੁਭਾਅ ਦੀ ਬਹੁਤ ਨਹੀਂ ਐ ਠੰਡੇ ਦੇ ਡਾਕਟਰ ਬੈੜ।
ਸਹੀ ਗੱਲ ਹੈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਮੈਂ ਲਿਆ ਕੇ ਬੰਨੀ ਹੈਗੀ। ਲੈ ਆਈਂ ਬਹਿ ਜਾ ਡਾਕਟਰ ਲੈ।
ਕਿਆ ਬਾਤ ਹੈ।
ਕਹਿਣਾ ਕਰਨਾ ਜਮੀ ਨਹੀਂ ਕੋ ਡਾਕਟਰ, ਬਸ ਉੱਪਰਾਂ ਮੰਨੀ ਜਾਂਦੀ ਹੈ ਕਲੀ ਆਈ ਕਰਕੇ।
ਠੀਕ ਹੈ ਬਾਈ।
ਤੇ ਡਾਕਟਰ ਲੇਵਾ ਤੇ ਬੌਲਾ ਡਾਕਟਰ ਬੈਠ ਥੱਲੇ ਜਮਾ।
ਠੀਕ ਹੈ।
ਤੇ ਬਾਕੀ ਦੇ ਡਾਕਟਰ ਅਡਰ ਦੀ ਕੁਆਲਿਟੀ।
ਕਿਆ ਬਾਤ ਆ ਬਾਈ, ਥਣ ਥੁਣ ਬਾਹਲਾ ਚੰਗਾ ਹਨਾ, ਮੁੱਠੀ ਵਾਲਾ ਥਣ ਕੱਲਾ ਕੱਲਾ।
ਬਾਕੀ ਡਾਕਟਰ ਮੂਹਰੋਂ ਮਾਰੋਂ ਦੇ ਥਣ ਲੇਵਾ ਲੱਗਿਆ।
ਕਿਆ ਬਾਤ ਆ ਬਾਈ।
ਜਮਾ ਮੁੱਠੀ ਵਾਲਾ ਥਣ ਲੱਗਿਆ ਡਾਕਟਰ, ਦੇਖ ਨੇੜੇ ਦਿਖਾ ਦੇ ਲੱਗਿਆ।
ਸਹੀ ਗੱਲ ਆ। ਥਣ ਦਾ ਸਾਈਜ਼ ਚੈੱਕ ਕਰੋ ਕਿ ਨਹੀਂ, ਇੱਕ ਨੰਬਰ ਥਣ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਡਾਕਟਰ ਮੰਨ ਗਿਆ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਠੀਕ ਆ।
ਅਮਾਂ ਹੀ ਬਹਿ ਜਾ ਲੈ।
ਲੈ ਕਿਆ ਬਾਤ ਆ, ਠੰਡੀ ਫੁੱਲ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕੋਈ ਚੱਲ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ।
ਚਵਾਈ ਦਾ ਡਾਕਟਰ ਬਾਹਲੀ ਨਹੀਂ ਆਇਆ ਚੰਗੀ ਹੈ।
ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਮੋਟਾ ਮੋਟਾ ਚੋਣ ਆ ਬਾਈ, ਕਿਆ ਬਾਤ ਆ। ਇੱਕ ਨੰਬਰ ਚਵਾਈ ਹੈ, ਇੱਕ ਨੰਬਰ। ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਕਿਆ ਬਾਤ ਆ, ਪੂਰੀ ਨਿਬੜਦੀ ਹੈ ਚਵਾਈ ਕਿ ਨਹੀਂ?
ਦਾਦ ਦੀ ਡਾਕਟਰ ਚਵਾਈ ਲੱਗੀ ਆ ਉਹਨੂੰ।
ਸਹੀ ਗੱਲ ਆ, ਮੋਟਾ ਮੋਟਾ ਚੋਣ ਆ।
ਬਾਕੀ ਦੇਖੀ ਡਾਕਟਰ ਪੱਛ ਮੇਈ ਥਣ ਦੇ ਕਿੰਨਾ ਚੰਗਾ ਕੱਢਿਆ।
ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਕਿੰਨੀਆਂ ਕੁ ਧਾਰਾਂ ਮਾਰੀਆਂ?
ਲੈ ਡਾਕਟਰ ਕਿੰਨਾ ਦੁੱਧ ਮਾਰਿਆ ਕੱਢ ਕੇ।
ਸਹੀ ਆ
ਤੇ ਬਾਕੀ ਡਾਕਟਰ ਹੁਣ ਪਿੱਛੋਂ ਲੇਵਾ ਚੈੱਕ ਕਰਾ ਬੈਠਦਾ।
ਸਹੀ ਆ।
ਕਿੰਨਾ ਚੰਗਾ ਆ।
ਮੁੱਲ ਤਾਂ ਜਾਇਜ਼ ਹੀ ਹੋ।
ਮੁੱਲ ਡਾਕਟਰ ਜਮਾ ਜਾਇਜ਼।
ਠੀਕ ਆ ਬਾਈ।
ਬਾਕੀ ਲੇਵੇ ਦੀ ਕੁਆਲਿਟੀ ਦੇ ਡਾਕਟਰ, ਕਹਿੰਦੇ ਆ ਨਾ ਮੈਨੂੰ ਲੱਗਿਆ ਲੇਵਾ।
ਸਹੀ ਗੱਲ।
ਪੰਡ ਵਾਲਾ ਲੇਵਾ ਲੱਗਿਆ ਡਾਕਟਰ ਬੈਠ ਨੂੰ। ਬਾਕੀ ਸੀਲ ਠੰਡੀ ਦੇਖ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊਗਾ, ਖਿੱਚ ਕੇ ਮੁੱਲ ਹੋਊਗਾ।
ਦੇਖ ਡਾਕਟਰ।
ਲੇਵਾ ਬਹੁਤ ਚੰਗਾ, ਕਿਆ ਬਾਤ ਆ ਬਾਈ।
ਬਾਕੀ ਡਾਕਟਰ ਲੰਬੀ ਲੰਬੀ ਕੁਆਲਿਟੀ ਕੂਲਟੀ ਚੈੱਕ ਕਰਾ ਦੇ ਬੈਠ ਦੀ।
ਸਹੀ ਗੱਲ ਆ ਬਾਈ। ਕੱਦ ਵਿੱਠ ਤਾਂ ਫੁੱਲ ਆ ਕਿ ਨਹੀਂ?
ਬਹੁਤ ਨਹੀਂ ਆਇਆ ਚੰਗਾ ਢਾਂਚਾ ਢੂੰਚਾ ਡਾਕਟਰ।
ਛੋਟੀ ਨਾ।
ਬਾਕੀ ਅਡਰ ਉਡਰ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਸਹੀ ਗੱਲ ਆ।
ਅੱਗੇ ਵੀਰੇ ਆ ਗਈ 2 ਨੰਬਰ ਤੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਕਿੰਨੇ ਕੁ ਦਿਨ ਲਊ ਇਹ?
ਬਾ ਡਾਕਟਰ ਤਿਆਰੀਆਂ 'ਚ ਇੱਕ ਅੱਧਾ ਦਿਨ ਲੈ ਗਈ, ਬਣ ਵੀ ਬਹੁਤ, ਉਹ ਲੇਵਾ ਹੁਣ ਵੀ ਬਹੁਤ ਆ ਵੱਛੀ ਥੱਲੇ।
ਬਾਈ ਤਿਆਰੀ ਬੜੀ ਚੰਗੀ ਹੈ ਨਾ।
ਬਾਕੀ ਡਾਕਟਰ ਫੇਸ ਦੇਖ ਵੱਛੀ ਨੂੰ ਲੱਗਿਆ।
ਫੇਸ ਦੀ ਬਿਊਟੀ ਦੇਖਾ, ਕਮਾਲ ਦੀ ਹੈ। ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਹਨਾ।
ਬਾਕੀ ਡਾਕਟਰ ਵਾਈਟ ਕਲਰ ਆ ਗਿਆ। ਬਾਕੀ ਦੀ ਮੰਗ ਵੀ ਬਹੁਤ ਆਪਾਂ ਨੂੰ ਵੀ ਪਤਾ ਹੈਗੀ।
ਸਹੀ ਗੱਲ ਆ।
ਬਾਕੀ ਡਾਕਟਰ ਥਣ ਥੁਣ ਚੈੱਕ ਕਰਾ ਬੈੜ ਨੂੰ ਲੱਗਿਆ।
ਬਾਕੀ ਫਿੱਟ ਲੇਵੇ ਦੀ ਆ ਨਾ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੱਲੀ ਕੱਲੀ ਨਾੜ ਦੇਖੋ ਬਾਈ, ਕਿਆ ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਜਮਾ। ਕਿਵੇਂ ਮਰਜ਼ੀ ਡਾਕਟਰ, ਮੁੱਠੀਆ ਥਣ ਲੱਗਿਆ ਦੇਖ, ਨੇੜ ਤੋਂ ਕਰਨਾ ਜਮੇ ਨਹੀਂ ਕੁਛ ਲੈ।
ਕਿਆ ਬਾਤ ਆ ਬਾਈ, ਪਛਾਂ ਤੋਂ ਲੇਵਾ ਚੈੱਕ ਕਰਵਾ ਦੇ, ਕਮਾਲ ਵਾਲਾ।
ਐ ਡਾਕਟਰ ਕੱਲਾ ਮੂਹਰੇ ਲੇਵਾ, ਮਗਰ ਦੇਖ। ਪੂਰਾ ਫੁੱਲ ਲੇਵਾ ਹੈਗਾ ਵੱਛੀ ਨੂੰ।
ਕਿਆ ਬਾਤ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, 1 ਤੋਂ 2 ਦਿਨ ਹੀ ਲਊ ਕਰਮ ਵਾਲੀ। ਫੁੱਲ ਬਰੀਟ ਆ, ਪ੍ਰਿੰਟ ਪ੍ਰਿੰਟ ਫੁੱਲ, ਕੱਦ ਫੁੱਲ।
ਬਾਕੀ ਡਾਕਟਰ ਕੱਦ ਵਾਲੀ ਆ, ਕੋਈ ਛੋਟੀ ਨਾ ਮੰਨੇ। ਬਾਕੀ ਲੇਵੇ ਦੀ ਤਿਆਰੀ ਦੇਖ ਡਾਕਟਰ।
ਇੱਕ ਚੀਜ਼ ਆ ਕਿ ਨਹੀਂ?
ਹਾਂ ਵੀ।
ਜਦੋਂ ਵੈੜ ਜਮਾ ਸੂਪੀ ਨਾ।
ਇਹ ਡਾਕਟਰ ਪਿਛਲੀ ਵਾਰ ਕਿੱਥੋਂ ਲਈ ਆ, ਜਮਾ ਚਿੱਟੀ ਵੱਛੀ ਸੀਗੀ ਇਹਦੀ।
ਠੀਕ ਆ।
ਐਤਕੀ ਬੱਚਾ ਉਹ ਇਹੋ ਜਿਹਾ ਦੇਗੀ, ਕੋਈ ਮੁੱਲ ਹੀ ਨਹੀਂ ਬੈਠਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਇਹ ਪ੍ਰਿੰਟ ਬਹੁਤ ਘੱਟ ਮਿਲਦਾ ਕਿ ਨਹੀਂ?
ਬਾਕੀ ਡਾਕਟਰ ਲੰਬੀ ਹੈਗੀ।
ਮੰਗ ਬਹੁਤ ਆ ਇਸ ਪ੍ਰਿੰਟ ਦੀ।
ਕਿਸੇ ਪਾਸੋਂ ਡਾਕਟਰ ਐਨ ਵੀ ਦੁੱਪੜ ਜੀ ਹੈਗੀ। ਪੂਰੀ ਬਰੀਕ ਹੈ ਵੱਛੀ, ਤਾਂ ਦੇ ਡਾਕਟਰ ਪੱਧਰ ਪੁੱਧਰ ਵੱਛੀ।
ਸਹੀ ਆ। ਜਮਾ ਪੱਧਰ ਆ ਹਨਾ। ਤੇ ਮੁੱਲ ਫਿਰ ਜਾਇਜ਼ ਹੀ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ।
ਬਾਕੀ ਕੱਦ ਕੁੱਦ ਦੇਖ ਬੈਠਦਾ ਕਿੰਨਾ ਹੈਗਾ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੂ ਜਾਇਜ਼।
ਦੇ ਡਾਕਟਰ ਖੜਨੀ ਖੁੜਨੀ ਫੇਸ ਬੈਠਦਾ।
ਕਿਆ ਬਾਤ ਹੈ ਯਾਰ, ਨਾੜਾਂ ਨੂੜਾਂ ਦੇਖ ਦੋਨੇ ਪਾਸੇ ਹਨਾ।
ਐ ਡਾਕਟਰ ਮੰਨ ਕੇ ਫਿੱਟ ਲੇਵਾ ਪੂਰੀ ਬਰੀਕੀ ਚ ਆ।
ਸਹੀ ਹੈ।
ਕੋਈ ਮੰਨ ਕੇ ਚੱਲ ਐ ਨਹੀਂ ਵੀ ਮੋਟੀ ਜੀ ਆ ਵੈੜ।
ਸਹੀ ਗੱਲ ਆ ਬਾਈ।
ਤੇ ਦੁੱਧ ਦਾ ਪੀਸ ਆ ਡਾਕਟਰ ਕਿੰਨੀ ਹੈਗੀ ਆ।
ਪੂਰਾ ਪੂਰਾ ਓਕੇ ਆ ਕਰਮ ਵਾਲੀ ਦਾ, ਥਣ ਹੀ ਬਾਹਲਾ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਬਾਕੀ ਡਾਕਟਰ ਮਾੜੀਆਂ ਮੋਟੀਆਂ ਵੱਛੀਆਂ ਭਲਾ ਪਾਈ ਫਿਰਦੀ ਹੈਗੀ। ਕਿੱਦੇ ਚਵਾਈਆਂ ਤੇ ਆ ਗਈ, ਸਾਫ ਹੋ ਗਈ, ਥੱਲੇ ਦੱਸਣਾ ਵੈੜ ਨੂੰ।
ਸਹੀ ਗੱਲ ਆ ਬਾਈ। ਲੇਵੇ ਦੀ ਫਿਟਿੰਗ ਚੈੱਕ ਕਰੋ, ਫਾੜੀ ਵਾਲਾ ਕਿ ਨਹੀਂ ਬਾਈ?
ਹਾਂ, ਬਾਕੀ ਡਾਕਟਰ ਥਣ ਥੁਣ ਦੇ ਕਿੰਨਾ ਬਿਖਰਮਾ ਲੱਗਿਆ। ਬਾਕੀ ਕਰਮ ਵਾਲੀ ਸੀਲ ਠੰਡੀ ਦੇ ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਦੇ ਡਾਕਟਰ ਲੇਵਾ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ, ਲੈ ਫਿਟਿੰਗ ਜਮਾ ਫਾੜੀ।
ਫਾੜੀ ਵਾਲਾ ਆਰਡਰ ਆ ਡਾਕਟਰ। ਐ ਨਹੀਂ ਮੰਨ ਕੇ ਚੱਲੂ ਉਹ ਦੇ ਫਾੜੀ। ਬਾਕੀ ਡਾਕਟਰ ਯਾਰ ਢਿੱਲਾ ਢੁੱਲਾ ਪਈਆਂ ਵੱਛੀ ਦੇ।
ਪਈਆਂ ਨੇ।
ਆ ਜਦੋਂ ਕੱਢ ਕੁੱਢ ਗਈ ਨਾ ਦੱਸਣਾ ਬੈਠ ਨੇ ਥੱਲੇ ਲੇਵੇ ਬਾਰੇ ਤਾਂ।
ਸਹੀ ਗੱਲ ਆ। ਅੱਗੇ ਆ ਗਈ ਭਰਾ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਆ?
ਇਹ ਡਾਕਟਰ ਤੜਕੇ ਸੂਈ ਸੀਗੀ ਮੰਨ ਕੇ ਜਾਂ 5 ਵਜੇ।
ਠੀਕ ਆ।
ਤੇ ਜੇਰ ਜੂਰ ਪੈ ਗਈ।
ਜੇਰ ਬਾਈ ਇੱਧਰ ਬੱਠਲ 'ਚ ਰੱਖੀ ਬੈਠਾ। ਬੱਚਾ ਕੀ ਦੇਤਾ ਇਹਨੇ?
ਬੱਚਾ ਹੈਗਾ ਡਾਕਟਰ ਨੇ।
ਬੱਚਾ ਦੇਤਾ?
ਹਾਂ ਬਈ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਪੰਜਾਬ ਵਾਲੀ ਜਰਸੀ ਆ ਓਰੀਜਨਲ। 3-4 ਕਿਲੋ ਡਾਕਟਰ ਬੌਲਾ ਕੱਢਿਆ ਗਿਆ, ਐਵੇਂ ਕਹਦੇ 7-8 ਕਿਲੋ ਚੋ ਤਾਂ ਆਪਾਂ ਗੱਪ ਮਾਰੀ ਹੈਗੇ।
ਠੀਕ ਆ ਬਾਈ।
ਤੇ ਮੰਨ ਕੇ ਚੱਲ ਥੱਲੋਂ ਲੇਵੇ ਲੂਵੇ ਕੁਆਲਿਟੀ ਦੇ ਡਾਕਟਰ ਬਾਈ।
ਕਿਆ ਬਾਤ ਆ, ਲੇਵਾ ਬੜਾ ਚੰਗਾ ਹਨਾ।
ਬਾਕੀ ਡਾਕਟਰ ਡਰਦੀ ਹੈਗੀ ਕੱਲੀ। ਸੀਲ ਠੰਡੀ ਦੇਖੀ।
ਸਹੀ ਗੱਲ ਹੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਲੈ। ਬਾਕੀ ਡਾਕਟਰ ਮੂੰਹ ਮਾਰ ਨੂੰ ਲੇਵਾ ਦੇ, ਥਣ ਥੁਣ ਲੱਗਿਆ ਬੈੜ ਨੂੰ।
ਮੈਂ ਕਹਿੰਦਾ ਕਿਆ ਬਾਤਾਂ ਨੇ ਕਿ ਨਹੀਂ?
ਦੇ।
ਇੱਕ ਨੰਬਰ ਲੇਵਾ, ਇੱਕ ਨੰਬਰ ਥਣ ਲੈ, ਕਿਆ ਬਾਤ, ਪੂਰੀ ਵਿੱਥੀ ਤੇ ਥਣ ਲੱਗਿਆ, ਜਮਾ ਮੱਝ ਨਾਲ ਦਾ ਦੁੱਧ ਦੇ ਦੂ ਕਿ ਨਹੀਂ?
ਮੱਝ ਵਰਗਾ ਦੁੱਧ ਆ ਡਾਕਟਰ, ਮੱਝਾਂ ਵਾਲੀ ਦੂਹਰਾ ਥਣ ਲੱਗਿਆ ਹੈਗਾ। ਅੱਕੇ ਲੇਵੇ ਦੀ ਆ, ਕਿਸੇ ਪਾਸੋਂ ਲਿੱਸੀ ਨਹੀਂ, ਬਾਈਆਂ ਬੁਝਣ ਦੇ ਬੈਠ ਕੇ।
ਕਿਆ ਬਾਤ ਆ ਬਾਈ, ਪਲੀ ਵੀ ਚੰਗੀ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ।
ਬਾਕੀ ਡਾਕਟਰ ਲੇਵਾ ਚੈੱਕ ਕਰਾ ਪਿੱਛੇ ਨੂੰ।
ਲੇਵਾ ਦੇਖੋ ਲੈ, ਇੱਕ ਨੰਬਰ ਲੇਵਾ ਬਾਈ, ਕਿਆ ਬਾਤ ਆ।
ਦੇ।
ਪੰਡ ਲੇਵੇ ਦੀ ਆ ਕਿ ਨਹੀਂ?
ਅਡਰ ਦੇ ਡਾਕਟਰ ਵੱਛੀ ਦਾ।
ਫਿੱਟ ਫਿੱਟ ਪਈ ਆ ਕਰਮ ਵਾਲੀ।
ਪੂਰਾ ਡਾਕਟਰ ਮਗਰ ਮੂਹਰ ਦਾ ਲੇਵਾ ਦੇ ਡਾਕਟਰ, ਮਗਰੋਂ ਮੂਹਰੋਂ ਲੇਵਾ ਵੱਛੀ ਦਾ ਕਿੰਨਾ ਚੰਗਾ, ਸਫਾਈਆਂ ਸਫੂਈਆਂ ਲੇਵੇ ਦੀਆਂ ਦੇ।
ਸਹੀ ਗੱਲ ਆ ਲੈ।
ਐ ਠੋਸ ਅਡਰ ਐ ਨਹੀਂ ਕੋਈ ਮੰਨੇ ਟੁੱਟ ਮਾਜਾ।
ਟੁੱਟ ਮਾਜਾ।
ਚਾਹ ਡਾਕਟਰ ਨਾ ਚੋਣੀ ਹੁੰਦੀ ਆ, ਢਿੱਲਾ ਢੁੱਲਾ ਫਸੀ ਫਿਰਦੀ ਜਮਾ ਥੱਲੇ।
ਠੀਕ ਹੈ ਬਾਈ।
ਬਾਕੀ ਸਫਾਈ ਸਫੂਈ ਦੇਖ ਡਾਕਟਰ ਕਿੰਨੀ
ਸਫਾਈ ਸਫੂਈ ਬਾਹਲੀ ਬਾਹਲੀ ਹੈਗੀ ਥੋੜੀ ਬਾਈ ਮਾੜੀ। ਬਾਕੀ ਸੂਈ ਸਵਾਈ ਆ ਬਾਈ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ।
ਬਾਕੀ ਡਾਕਟਰ ਐਵੇਂ ਗੱਪ ਮਾਰੀ ਅੱਗੇ, 17 18 ਕਿਲੋ ਦੁੱਧ ਪਹਿਲੇ ਸੂਏ ਤੋਂ ਦੱਸਿਆ ਕਿੱਥੋਂ ਲਈ ਹੈਗੀ।
ਠੀਕ ਹੈ ਜੀ।
ਤੇ ਮੰਨ ਕੇ ਚੱਲਦੇ ਡਾਕਟਰ ਵਜਨ ਵਾਲੀ ਹੈਗੀ, ਇੰਨਾ ਦੁੱਧ ਕੋਈ ਬਾਹਲਾ ਹੈ ਡਾਕਟਰ ਬੈੜ ਨੂੰ।
ਤੋਰਾ।
ਬਾਕੀ ਡਾਕਟਰ ਸੇਵਾ ਤੇ ਆਪਾਂ ਨਹੀਂ ਕਹਿਣਾ ਕਿਸੇ ਬੈੜ ਦਾ ਕਿੰਨਾ ਦੁੱਧ ਦੇ ਦੂਗੀ।
ਸਹੀ ਗੱਲ ਆ ਬਾਈ। ਮੁੱਲ ਫਿਰ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਓਕੇ।
ਬਾਕੀ ਦੇ ਡਾਕਟਰ ਲੰਬੀ ਲੰਬੀ ਲੇਵਾ ਲੂਵਾ ਮੂਹਰ ਨੂੰ, ਫੇਸ ਮੱਥੇ 'ਚ ਟੋਆ।
ਸਹੀ ਗੱਲ ਆ, ਕਿਆ ਬਾਤ।
ਬਾਕੀ ਬੱਚੇ ਦਾ ਕਰਕੇ ਜਿਹੜਾ ਖਿੱਚਦੀ ਹੈਗੀ। ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਕਿੰਨੀ ਕਹਿ ਦਈਏ।
ਸਹੀ ਆ।
ਲੈ ਭਾਵੇਂ ਇੱਥੇ ਆਈ ਬਹਿ ਜਾ ਲੈ ਥੱਲੇ।
ਕਹਿਣਾ ਕੁਛ ਨਹੀਂ ਹੈ ਨਾ, ਭੋਲੀ ਠੰਡੀ ਆ ਕਰਮ ਵਾਲੀ, ਕਿਆ ਬਾਤ ਆ।
ਜਮੀ ਨਹੀਂ ਕਹਿਣਾ ਡਾਕਟਰ। ਬਾਕੀ ਡਾਕਟਰ ਦਾ ਕੱਦ ਦਾ ਅੰਦਾਜ਼ਾ ਲਾ ਲੈ ਕਿੰਨਾ ਹੈਗਾ।
ਕੱਦ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, 6 ਫੁੱਟ ਬਾਈ ਦਾ ਕੱਦ ਹੋਊਗਾ।
ਹਾਂ ਬਈ।
ਫੇਸ ਫੂਸ ਬੜਾ ਚੰਗਾ ਹਨਾ।
ਬਹੁਤ ਨਜਾਇਜ਼ ਚੰਗਾ ਫੇਸ ਡਾਕਟਰ ਦੇਖ, ਮੋਟੀ ਮੋਟੀ ਅੱਖ ਹੈਗੀ, ਮੱਥੇ 'ਚ ਟੋਆ ਹੈਗਾ। ਬਾਈ ਡਾਕਟਰ ਕਲਰ ਵੀ ਬਹੁਤ ਨਜਾਇਜ਼ ਚੰਗਾ ਆ ਗਿਆ।
ਸਹੀ ਗੱਲ ਆ।
ਹਾਂ,
ਬਾਕੀ ਫੈਂਟ ਫੁੱਲ ਆ ਜਾਣੀ ਹੈ ਯਾਰ।
ਫੁੱਲ ਫੈਟ ਡਾਕਟਰ, ਨਾ ਗਰਮੀ ਮੰਨੇ, ਕੋਈ ਹਿਮਾਚਲ ਵਾਲੀ ਨਹੀਂ।
ਸਹੀ ਗੱਲ ਆ ਬਾਈ।
ਹਾਂ।
ਤੇ ਮੁੱਲ ਦੀ ਗੱਲ ਆ ਜਾਂਦੀ ਆ ਵਾਰੀ ਵਾਰੀ, ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਬੈਠ ਦੇ ਦਿਆਂਗੇ।
ਹਾਂ ਬਈ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਕਿੰਨੀਆਂ ਮਾਰ ਕੇ ਦਿਖਾ ਦਿੰਦਾ, ਮਾਰ ਦੇ ਬਾਈ ਧਾਰਾਂ।
ਬਸ ਵੀ ਕਰਨ ਦੀ ਲੋੜ ਨਹੀਂ ਗੀ, ਭਾਵੇਂ ਬਹਿ ਜਾ ਥੱਲੇ ਲੈ।
ਠੀਕ ਆ, ਐਂ ਬਹਿ ਜਾ, ਕੋਈ ਚੱਕਰ ਨਹੀਂ ਹਨਾ।
ਲੈ ਕਿੱਥੇ ਡਾਕਟਰ ਪੈਰ ਧਰ ਲੈਣਾ, ਪੈਰ ਪੱਟੇ।
ਓਕੇ।
ਹਾਂ। ਬਾਕੀ ਡਾਕਟਰ ਉਧਰੋਂ ਲੈ ਕੇ ਦੇਖ ਲੈ ਬੰਨ ਲਈ, ਮੈਂ ਹੀ ਬਹਿ ਜਾ ਬਾਲਟੀ ਦੀ। ਲੈ ਡਾਕਟਰ ਕੋਈ ਬੱਚਾ ਨਹੀਂ ਛੱਡਿਆ, ਕਿੱਥੇ ਡਾਕਟਰ ਉਧਰੋਂ ਆ ਕੇ ਖੜ ਗਈ, ਉੱਥੇ ਹੀ ਪੈਰ ਆ ਦੇਖੀ ਲੈ ਚਵਾਈ।
ਕਿਆ ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ।
ਚਵਾਈ ਬੜੀ ਚੰਗੀ ਹੈ ਨਾ।
ਦੱਸਦੀ ਆ ਡਾਕਟਰ, ਮੈਂ ਡਾਕਟਰ ਜਮਾ ਬੌਲਾ, ਜਮਾ ਚਿੱਟਾ। ਫੇਰ ਹੀ ਡਾਕਟਰ ਮੱਝਾਂ ਵਰਗਾ ਪਾਊਗੀ, ਪਹਿਲੇ ਹੀ ਜੇ ਖੱਟਾ ਜਿਹਾ ਹੋਇਆ। ਹੁਣ ਮੱਝਾਂ ਵਾਂਗੂ ਬੌਲਾ ਵੀ ਚਿੱਟਾ ਡਾਕਟਰ।
ਸਹੀ ਗੱਲ ਆ। ਸਹੀ ਗੱਲ ਆ।
ਜੇ ਡਾਕਟਰ ਵਾਂਗ ਦੇਖਣਾ ਚਾਹੀਦਾ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਾਈ। ਕੀ ਬਾਤ ਆ, ਥਣ ਥੁਣ ਬੜਾ
ਦੇ ਡਾਕਟਰ ਪੱਛਮ ਕੇ ਥਣ ਕੱਢਿਆ ਬੈਠ ਨੇ, ਕਿੰਨਾ ਚੰਗਾ ਥਣ ਆ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਦੇਖ, ਕੋਈ ਮਾੜੀ ਮੋਟੀ ਮੈਂ ਫਲ ਦੇਖੀ ਪਿੱਛੋਂ ਲੇਵਾ ਹੁਣ ਪੱਛ ਦੇ ਕਿੰਨਾ ਚੰਗਾ ਅਡਰ ਤਿਆਰ ਕਰ ਦੇ।
ਪੰਡ ਲੇਵੇ ਦੀ ਹੈ ਕਿ ਨਹੀਂ?
ਪੂਰਾ ਫੁੱਲ ਲੇਵਾ ਡਾਕਟਰ ਕਿੰਨਾ ਕਹਿੰਦੇ।
ਬਾਤ ਆ।
ਬਾਕੀ ਡਾਕਟਰ ਸਫਾਈਆਂ ਸਫੂਆਂ ਬਹੁਤ ਆ ਲੇਵੇ ਦੀ।
ਸਹੀ ਗੱਲ ਆ ਬਾਈ। ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼।
ਦੇ ਡਾਕਟਰ ਇਧਰੋਂ ਖੜਨੀ ਖੁੜਨੀ
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਲਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।